ਸਵਾਗਤ ਹੈ ਜੀ ਤੁਹਾਡਾ। ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਤੇ ਮੈਂ Hardeep Kaur ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਲੈ ਕੇ ਇੱਕ ਦੋ ਖਾਸ ਖਬਰਾਂ, ਜਿਨ੍ਹਾਂ ਦੀਆਂ ਟਿੱਪਣੀਆਂ ਸੁਣਨ ਤੋਂ ਬਾਅਦ ਉਹਨਾਂ ਦੇ ਉੱਤੇ ਨਿਚੋੜ ਦੀ ਗੱਲ ਕਰਨੀ ਹੈ। ਅੱਜ ਇਸ ਪ੍ਰੋਗਰਾਮ ਦੇ ਉੱਤੇ ਖਾਸ ਤੌਰ ਤੇ ਅਸੀਂ ਗੱਲਬਾਤ ਕਰਾਂਗੇ ਹਰਿਆਣਾ ਦੀ ਮਠਿਆਈ ਦੀ, ਹਰਿਆਣਾ ਦੀ ਮੋਟੀ-ਮੋਟੀ ਰੋਟੀ ਦੀ, ਮੰਗਲ ਸੂਤਰ ਦੀ, ਕਿੱਕਲੀ ਕਲੀਰ ਦੀ। ਤੁਸੀਂ ਸਾਰੇ ਹੈਰਾਨ ਹੋ ਰਹੇ ਹੋਵੋਗੇ ਕਿ ਅੱਜ ਖਬਰਾਂ ਦੇ ਵਿੱਚ ਹਰਿਆਣਾ ਦੀ ਰੋਟੀ, ਮੋਟੀ-ਮੋਟੀ ਰੋਟੀ, ਮਠਿਆਈ, ਕਿੱਕਲੀ ਕਲੀਰ, ਇਹ ਸਾਰੀਆਂ ਚੀਜ਼ਾਂ ਕਿਵੇਂ ਆ ਗਈਆਂ। ਸੋ ਤੁਸੀਂ ਕਹਿ ਸਕਦੇ ਹੋ ਕਿ ਮੈਂ ਉਹੀ ਚੀਜ਼ਾਂ ਤੁਹਾਡੇ ਅੱਗੇ ਪਰੋਸ ਕੇ ਰੱਖੀਆਂ ਜਿਹੜੀਆਂ ਚੀਜ਼ਾਂ ਪਰੋਸ ਕੇ ਸਾਡੇ ਨੇਤਾ ਜੀ ਤੇ ਖਾਸ ਤੌਰ ਤੇ ਵੱਡੇ ਨੇਤਾ ਜੀ ਤੁਹਾਡੇ ਸਨਮੁਖ ਰੱਖਦੇ ਨੇ। ਚਲੋ ਜੀ, ਪ੍ਰੋਗਰਾਮ ਦਾ ਆਗਾਜ਼ ਕਰ ਲੈਂਦੇ ਹਾਂ ਤੇ ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਮਹਿੰਦਰਗੜ੍ਹ ਦੇ ਵਿੱਚ ਸਨ। ਉੱਥੇ ਇੱਕ ਵੱਡੀ ਜਨਸਭਾ ਰੈਲੀ ਨੂੰ ਉਹਨਾਂ ਨੇ ਸੰਬੋਧਨ ਕੀਤਾ ਤੇ ਨਾਲ ਦੀ ਨਾਲ ਗੱਲਬਾਤ ਕਰਾਂਗੇ priyanka gandhi ਦੀ ਵੀ, ਕਿਉਂਕਿ ਉਹ ਵੀ ਇੱਕ ਰੈਲੀ ਦੇ ਵਿੱਚ ਸਨ। ਇੱਕ ਵੱਡੀ ਜਨਸਭਾ ਸੀ ਪਾਣੀਪਤ ਦੇ ਵਿੱਚ ਜਿਹੜੀ ਕਿ ਰੱਖੀ ਗਈ ਸੀ, ਉੱਥੇ ਉਹਨਾਂ ਨੇ ਸੰਬੋਧਨ ਕੀਤਾ। ਦੋਨਾਂ ਹੀ ਨੇਤਾਵਾਂ ਦੇ, ਭਾਰਤੀ ਜਨਤਾ ਪਾਰਟੀ ਦੇ ਵੱਡੇ ਨੇਤਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤੇ ਨਾਲ ਦੀ ਨਾਲ ਗੱਲ ਕਰੀਏ priyanka gandhi, ਗਾਂਧੀ ਪਰਿਵਾਰ ਦਾ ਉਹ ਚਿਰਾਗ ਜਿਹੜੇ ਕਿ ਆਪਣੀ ਮਾਤਾ ਜੀ ਸੋਨੀਆ ਗਾਂਧੀ ਤੋਂ ਬਾਅਦ ਆਪਣੇ ਭਰਾ ਰਾਹੁਲ ਗਾਂਧੀ ਦੇ ਨਾਲ ਲਗਾਤਾਰ congress ਪਾਰਟੀ ਦੇ ਵਿੱਚ ਜਿਹੜਾ ਅੱਗੇ ਹੋ ਕੇ ਵਿਚਰ ਰਹੇ ਨੇ ਤੇ ਕੰਮ ਕਰ ਰਹੇ ਨੇ। ਸੋ ਪ੍ਰੋਗਰਾਮ ਦੇ ਆਗਾਜ਼ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕਰਦੇ ਹਾਂ। ਜਦੋਂ ਮਹਿੰਦਰਗੜ੍ਹ ਦੇ ਵਿੱਚ ਕਿਸਾਨਾਂ ਨੂੰ ਸੰਬੋਧਨ ਕਰ ਰਹੇ ਸੀ, ਵੱਡੇ ਹੋਰ ਜਿੰਨੀ ਵੀ ਸਭਾ ਦੇ ਵਿੱਚ ਲੋਕ ਬੈਠੇ ਹੋਏ ਸੀ ਉਹਨਾਂ ਨੂੰ ਜਦੋਂ ਸੰਬੋਧਨ ਕਰ ਰਹੇ ਸੀ, ਤਾਂ ਇਸ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਕਾਸ ਦੀ ਗੱਲ ਜਿੱਥੇ ਚੱਲੀ ਤੇ ਉੱਥੇ ਸਿਰਫ ਤੇ ਸਿਰਫ ਉਹਨਾਂ ਦੀ ਗੱਲ ਇਹ ਸੀ ਕਿ ਹਰਿਆਣੇ ਦਾ ਵਿਕਾਸ ਕੀਤਾ ਜਾਵੇਗਾ। ਪਰ ਉਸ ਤੋਂ ਪਹਿਲਾਂ ਉਹਨਾਂ ਦੀ ਪੂਰੀ ਦੀ ਪੂਰੀ ਜਿਹੜੀ ਗੱਲ ਘੁੰਮੀ ਸਿਰਫ ਤੇ ਸਿਰਫ ਇਸ ਗੱਲ ਤੇ ਕਿ ਉਹਨਾਂ ਨੇ ਜ਼ਿਕਰ ਕੀਤਾ ਕਿ ਹਰਿਆਣੇ ਦੀ ਮਠਿਆਈ ਬਹੁਤ ਚੰਗੀ ਹੈ, ਹਰਿਆਣੇ ਦੀ ਮੋਟੀ-ਮੋਟੀ ਰੋਟੀ ਬਹੁਤ ਵਧੀਆ ਹੈ। ਨਾਲ ਦੀ ਨਾਲ ਉਹਨਾਂ ਦਾ ਜ਼ਿਕਰ ਸੀ, ਉਹਨਾਂ ਦਾ ਕਹਿਣਾ ਸੀ ਜੇ ਖਾਦਾ ਜੇ ਸੀਧਾ ਸਾਦਾ ਖਾਣਾ ਉਹ ਮੇਰਾ ਹਰਿਆਣਾ। ਤੇ ਨਾਲ ਦੀ ਨਾਲ ਜੇਕਰ ਗੱਲ ਕਰੀਏ ਤਾਂ ਉਸ ਤੋਂ ਬਾਅਦ ਨਰਿੰਦਰ ਮੋਦੀ ਕਹਿੰਦੇ ਨੇ ਕਿ ਉਹਨਾਂ ਨੇ ਜਿੰਨੇ ਵੀ ਭ੍ਰਸ਼ਟਾਚਾਰੀ ਲੋਕ ਨੇ ਉਹਨਾਂ ਨੂੰ ਦੇਸ਼ ਦੀ ਸਿਆਸਤ ਦੇ ਵਿੱਚੋਂ ਖਤਮ ਕਰਨਾ ਹੈ। ਕਹਿੰਦੇ ਕਿ ਮੇਰਾ ਬਹੁਤ ਜ਼ਿਆਦਾ ਕੰਮ ਕਰਨ ਦਾ ਹਲੇ ਸਮਾਂ ਹੈ। ਕਹਿੰਦੇ ਮੇਰੇ ਸਿਰ ਦੇ ਉੱਤੇ ਹਰਿਆਣਵੀਆਂ ਦਾ ਤੇ ਖਾਸ ਤੌਰ ਤੇ ਗੱਲ ਕਰੋ, ਕਹਿੰਦੇ ਕਿ ਪੂਰੇ ਦੇਸ਼ ਦਾ ਕਰਜ਼ਾ ਬਹੁਤ ਹੈ, ਮੈਂ ਇਹ ਕਰਜ਼ਾ ਲਾਹੁਣਾ ਹੈ। ਹੋਰ ਵੀ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਉਹਨਾਂ ਨੇ ਕਿਹਾ ਕਿ ਇੰਡੀਆ ਅਲਾਇੰਸ ਦੇ ਵਿੱਚ ਹਰ ਸਾਲ ਇੱਕ ਨਵਾਂ ਪ੍ਰਧਾਨ ਮੰਤਰੀ ਹੋਵੇਗਾ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇੰਡੀਆ ਅਲਾਇੰਸ ਉਹ ਗਾਂ ਦਾ ਦੁੱਧ ਹੈ ਜਿਹਦਾ ਘਿਓ ਖਾਣ ਦੇ ਲਈ ਸਾਰੇ ਹੀ ਤਰਲੋ ਮੱਛੀ ਹੋ ਰਹੇ ਨੇ, ਜਿਹੜੇ ਸਾਰੇ ਹੀ ਅੱਗੇ ਆ ਰਹੇ ਨੇ।
ਹੁਣ ਜੇਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦਿੱਤੇ ਹੋਏ ਇਸ ਭਾਸ਼ਣ ਦੀ ਤਹਿ ਦੇ ਵਿੱਚ ਜਾਈਏ ਤਾਂ ਚੰਗੀ ਗੱਲ ਹੈ ਕਿ ਉਹਨਾਂ ਨੇ ਹਰਿਆਣੇ ਦੇ ਵਿਕਾਸ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹਰਿਆਣੇ ਦਾ ਵਿਕਾਸ ਕੀਤਾ ਜਾਵੇਗਾ, ਪਰ ਜ਼ਿਆਦਾ ਸਮਾਂ ਆਪਣੇ ਵਿਰੋਧੀਆਂ ਦੇ ਉੱਤੇ ਲਗਾਤਾਰ ਤਿੱਖੇ ਨਿਸ਼ਾਨੇ ਸਾਧਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਿਖਾਈ ਦਿੱਤੇ। ਤੇ ਨਾਲ ਦੀ ਨਾਲ ਜੇਕਰ ਗੱਲ ਕਰੀਏ congress ਪਾਰਟੀ ਦੀ, ਤਾਂ congress ਪਾਰਟੀ ਵੱਲੋਂ ਵੀ ਇਸ ਦੌਰਾਨ ਇੱਕ ਵੱਡੀ ਜਿਹੜੀ ਹੈਗੀ ਰੈਲੀ ਕੀਤੀ ਗਈ ਹੈ, ਜਿਹਦੇ ਵਿੱਚ priyanka gandhi ਨੇ ਲੋਕਾਂ ਨੂੰ ਸੰਬੋਧਨ ਕੀਤਾ ਹੈ। ਪਰ ਉਸ ਤੋਂ ਵੀ ਪਹਿਲਾਂ ਜਿਹੜੀ ਵੱਡੀ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਤੀ ਹੈ ਕਿ ਉਹਨਾਂ ਨੇ ਕਿਹਾ ਕਿ ਮੈਂ ਜਦੋਂ ਤੱਕ ਜਿਉਂਦਾ ਹਾਂ ਉਦੋਂ ਤੱਕ ਰਿਜ਼ਰਵੇਸ਼ਨ ਨੂੰ ਕੋਈ ਵੀ ਖਤਮ ਨਹੀਂ ਕਰ ਸਕੇਗਾ। ਯਾਨੀ ਕਿ ਉਹਨਾਂ ਦਾ ਸਿੱਧਾ ਕਟਾਕਸ਼ ਸੀ congress ਪਾਰਟੀ ਦੇ ਉੱਤੇ। ਉਹਨਾਂ ਦਾ ਕਹਿਣਾ ਸੀ ਕਿ congress ਪਾਰਟੀ ਜਾਤੀਵਾਦ ਨੂੰ ਖਤਮ ਕਰਨਾ ਚਾਹੁੰਦੀ ਹੈ। ਖਾਸ ਤੌਰ ਤੇ ਉਹਨਾਂ ਦਾ ਕਹਿਣਾ ਸੀ ਕਿ congress ਦਾ ਜ਼ਿਆਦਾ ਝੁਕਾਅ ਮੁਸਲਮਾਨਾਂ ਦੇ ਵੱਲ ਹੈ। ਤੇ ਨਾਲ ਦੀ ਨਾਲ ਉਹ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਜਿਸ ਦੇ ਬਾਬਤ ਉਹ ਹਮੇਸ਼ਾ ਹੀ ਇੱਕ ਮੰਚ ਤੋਂ ਜਿਹੜਾ ਲੋਕਾਂ ਨੂੰ ਸੰਬੋਧਨ ਹੁੰਦੇ ਆਏ ਰਹੇ ਨੇ, ਯਾਨੀ ਕਿ ਸਿੱਧੇ ਤੇ ਸਿੱਧੇ ਨਿਸ਼ਾਨੇ ਸਿਰਫ ਤੇ ਸਿਰਫ ਇੰਡੀਆ ਅਲਾਇੰਸ। ਹੁਣ ਗੱਲ ਕਰੀਏ priyanka gandhi ਦੀ, ਤਾਂ priyanka gandhi ਹੋਰਾਂ ਦੇ ਵੱਲੋਂ ਵੀ ਸੰਬੋਧਨ ਕੀਤਾ ਗਿਆ ਤੇ ਸੰਬੋਧਨ ਦੇ ਦੌਰਾਨ ਜਿਹੜੇ ਤਿੱਖੇ ਨਿਸ਼ਾਨੇ ਉਹਨਾਂ ਦੇ ਵੱਲੋਂ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਲਗਾਏ ਗਏ, ਉਹ ਵੀ ਜਿਹੜਾ ਧਿਆਨ ਆਪਣੀ ਵੱਲ ਖਿੱਚਦੇ ਨੇ। ਜਿਹਦੇ ਬਾਬਤ ਅਸੀਂ ਗੱਲ ਕਰੀਏ ਤਾਂ ਉਹਨਾਂ ਨੇ ਵੱਡੀ ਗੱਲ ਇਹ ਕਹੀ ਕਿ ਜਦੋਂ ਕਿਸਾਨ ਲਗਾਤਾਰ ਆਪਣੀਆਂ ਮੰਗਾਂ ਦੇ ਲਈ ਦਿੱਲੀ ਪਹੁੰਚਣਾ ਚਾਹੁੰਦੇ ਸੀ ਤਾਂ ਉਦੋਂ ਸਰਕਾਰ ਨੇ ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਡੰਡੇ ਵਰਾਏ। ਉਹਨਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਵਾਰੀ ਤਾਂ ਮਹਿਲਾਵਾਂ ਨੂੰ ਬੁਲਾ ਕੇ, ਜਿਹੜੀਆਂ ਦੇਸ਼ ਦੇ ਲਈ ਖੇਡਦੀਆਂ ਨੇ, ਮੈਡਲ ਲੈ ਕੇ ਆਉਂਦੀਆਂ ਨੇ, ਉਹਨਾਂ ਦੇ ਨਾਲ ਬੈਠ ਕੇ ਸੈਲਫੀਆਂ ਕਰਵਾਉਂਦੇ ਨੇ, ਲੇਕਿਨ ਦੂਜੇ ਹੀ ਪਲ ਉਹੀ ਧੀਆਂ ਜਦੋਂ ਦਿੱਲੀ ਦੇ ਵਿੱਚ ਆਪਣੇ ਹੱਕ ਮੰਗ ਰਹੀਆਂ ਹੁੰਦੀਆਂ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਗੱਲਬਾਤ ਕਰਨਾ ਚਾਹੁੰਦੀਆਂ ਨੇ, ਆਪਣੀ ਗੱਲ ਰੱਖਣਾ ਚਾਹੁੰਦੀਆਂ ਨੇ, ਤਾਂ ਉਦੋਂ ਉਹਨਾਂ ਨੂੰ ਕਿਸ ਕਦਰ ਕੁੱਟਿਆ, ਮਾਰਿਆ ਤੇ ਇੱਕ ਤਰੀਕੇ ਦੇ ਨਾਲ ਦੁਰਕਾਰਿਆ ਗਿਆ, ਇਹ ਸਾਰੇ ਦੇਸ਼ ਨੇ ਦੇਖਿਆ। ਇਸੇ ਨਾਲ ਹੀ ਕਿਸਾਨਾਂ ਨੂੰ ਸੰਬੋਧਨ ਹੁੰਦੇ ਹੋਏ ਸਖਤ ਇੱਕ ਤਰੀਕੇ ਦੇ ਨਾਲ ਆਪਣੀਆਂ ਗੱਲਾਂ ਦੇ ਵਿੱਚ ਉਹਨਾਂ ਨੂੰ ਉਹ ਕਰਦੇ ਹੋਏ ਸਖਤ ਲਹਿਜੇ ਦੇ ਵਿੱਚ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਇਹ ਉਹੀ ਪ੍ਰਧਾਨ ਮੰਤਰੀ ਨੇ ਜਿਨ੍ਹਾਂ ਨੇ ਤੁਹਾਨੂੰ ਦਿੱਲੀ ਨਹੀਂ ਜਾਣ ਦਿੱਤਾ, ਜਿਨ੍ਹਾਂ ਨੇ ਤੁਹਾਡੇ ਅੱਗੇ ਕਿੱਲ ਗੱਡ ਦਿੱਤੇ, ਜਿਨ੍ਹਾਂ ਦੇ ਕਰਕੇ ਛੇ ਸੌ ਕਿਸਾਨ ਸ਼ਹੀਦ ਹੋ ਗਏ, ਜਿਨ੍ਹਾਂ ਨੇ ਉਸ ਬੰਦੇ ਨੂੰ ਟਿਕਟ ਦਿੱਤੀ ਜਿਸ ਦੇ ਸ਼ਹਿਜ਼ਾਦੇ ਨੇ ਆਪਣੀ ਗੱਡੀ ਦੇ ਹੇਠਾਂ ਆ ਕੇ ਛੇ ਕਿਸਾਨਾਂ ਨੂੰ ਕੁਚਲ ਦਿੱਤਾ ਸੀ।
ਹੁਣ ਦੇਖੋ ਕਿ ਲਗਾਤਾਰ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਉਹਨਾਂ ਪਰਿਵਾਰਾਂ ਨੂੰ ਜਿਹੜੇ ਛੇ ਕਿਸਾਨ ਉਸ ਸਮੇਂ ਦੇ ਦੌਰਾਨ, ਲਖੀਮਪੁਰ ਖੀਰੀ ਦੀ ਗੱਲ ਕਰ ਰਹੀ ਹਾਂ ਮੈਂ, ਕਿ ਉਸ ਸਮੇਂ ਦੇ ਦੌਰਾਨ ਜਿਹੜੇ ਸ਼ਹੀਦ ਹੋਏ, ਜਦੋਂ ਉਹਨਾਂ ਨੂੰ ਮੈਂ ਮਿਲਣਾ ਚਾਹੁੰਦੀ ਸੀ ਤੇ ਮੈਂ ਉੱਥੇ ਜਦੋਂ ਮਿਲਣ ਲਈ ਪਹੁੰਚੀ, ਬਹੁਤ ਸਾਰੀ ਬਾਰਿਸ਼ ਆ ਰਹੀ ਸੀ, ਤਾਂ ਉਸ ਸਮੇਂ ਦੀ ਸੱਤਾਧਾਰੀ ਪਾਰਟੀ ਨੇ ਮੈਨੂੰ ਪਿੱਛੇ ਹਟਾਉਣ ਦੀ ਕੋਸ਼ਿਸ਼ ਕੀਤੀ, ਸਾਡੇ ਨਾਲ ਵੀ ਧੱਕਾ ਮੁੱਕੀ ਕੀਤੀ ਗਈ ਤੇ ਸਾਡੇ ਆਲੇ ਦੁਆਲੇ ਇਸ ਤਰੀਕੇ ਦੇ ਨਾਲ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਜਿਵੇਂ ਅਸੀਂ ਕੋਈ ਮੁਜਰਿਮ ਹੋਈਏ। ਹੋਰ ਵੀ ਬਹੁਤ ਸਾਰੀਆਂ ਉਹਨਾਂ ਨੇ ਗੱਲਾਂ ਕੀਤੀਆਂ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਹੈ ਜਿਹਦੇ ਵਿੱਚ ਕਿਸੇ ਵੀ ਬੰਦੇ ਦੀ ਸੁਣਵਾਈ ਨਹੀਂ ਹੁੰਦੀ। ਕੋਈ ਵੀ ਬੰਦਾ ਜਦੋਂ ਉੱਠ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਏ, ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕਰਦਾ ਏ, ਤਾਂ ਉਹਨੂੰ ਕਿਸ ਕਦਰ ਕੁਚਲ ਦਿੱਤਾ ਜਾਂਦਾ ਏ। ਨਾਲ ਦੀ ਨਾਲ priyanka gandhi ਨੇ ਇਹ ਗੱਲ ਕਹੀ ਕਿ ਇਹ ਉਹੀ ਦੇਸ਼ ਭਗਤ ਹੈ ਜਿਹੜਾ ਦੇਸ਼ ਦੇ ਕਿਸਾਨਾਂ ਦੇ ਉੱਤੇ ਹਮਲਾਵਰ ਹੈ, ਜਿਹੜਾ ਦੇਸ਼ ਦੇ ਕਿਸਾਨਾਂ ਦੀ ਗੱਲ ਸੁਣਨ ਤੱਕ ਦੇ ਲਈ ਤਿਆਰ ਨਹੀਂ। ਕੀ ਤੁਸੀਂ ਇਸ ਨੂੰ ਦੇਸ਼ ਭਗਤ ਕਹਿੰਦੇ ਹੋ? ਇਸ ਦੇ ਨਾਲ ਹੀ ਗੱਲ ਕਰੀਏ, ਉਹਨਾਂ ਨੇ ਕਿਹਾ ਕਿ ਇਹ ਉਹੀ ਪ੍ਰਧਾਨ ਮੰਤਰੀ ਆ ਜਿਹੜਾ ਕਿਸਾਨਾਂ ਨੂੰ ਦੇਸ਼ ਧਰੋਹੀ ਕਹਿੰਦਾ ਏ, ਇਹ ਉਹੀ ਪ੍ਰਧਾਨ ਮੰਤਰੀ ਆ ਜਿਹੜਾ ਕਿਸਾਨਾਂ ਨੂੰ ਆਤੰਕਵਾਦੀ ਕਹਿੰਦਾ ਏ। ਨਾਲ ਹੀ ਉਹਨਾਂ ਨੇ ਆਪਣੇ ਨਿਆਂ ਪੱਤਰ ਦੀ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ congress ਪਾਰਟੀ ਦੀ ਸਰਕਾਰ ਜਿਵੇਂ ਹੀ ਦੇਸ਼ ਦੇ ਵਿੱਚ ਬਣੇਗੀ, ਕਿਸਾਨਾਂ ਦੇ ਲਈ ਜੋ ਨਿਆਂ ਪੱਤਰ ਲਿਆਂਦਾ ਗਿਆ ਹੈ congress ਪਾਰਟੀ ਦੇ ਵੱਲੋਂ, ਉਸ ਦੇ ਤਹਿਤ ਐਮਐਸਪੀ ਕਾਨੂੰਨ ਲਿਆਂਦਾ ਜਾਵੇਗਾ, ਜਿਹਦੇ ਵਿੱਚ ਕਹਿੰਦੇ ਕਿ ਤੁਹਾਨੂੰ ਕੋਈ ਵੀ ਇਹ ਚੀਜ਼ ਜਿਹੜੀ ਮੰਗ ਨਹੀਂ ਕਰਨੀ ਪੈਣੀ, ਐਮਐਸਪੀ ਦੀ ਤੁਹਾਨੂੰ ਮੰਗ ਕਰਨ ਦੀ ਜ਼ਰੂਰਤ ਪੈਣੀ ਹੀ ਨਹੀਂ, ਕਿਉਂਕਿ ਇਸ ਨੂੰ ਅਸੀਂ ਕਾਨੂੰਨੀ ਅਧਿਕਾਰ ਬਣਾ ਦੇਣਾ, ਇਹ ਤੁਹਾਡਾ ਕਾਨੂੰਨੀ ਅਧਿਕਾਰ ਹੋਵੇਗਾ ਜਿਸ ਦੇ ਤਹਿਤ ਤੁਹਾਨੂੰ ਐਮਐਸਪੀ ਮਿਲੇਗੀ। ਤੇ ਨਾਲ ਦੀ ਨਾਲ ਹੀ ਕਰਜ਼ਾ ਮੁਆਫੀ ਦੇ ਲਈ ਵੀ ਇੱਕ ਸਥਾਈ ਆਯੋਗ ਬਣਾਇਆ ਗਿਆ ਜਾਏਗਾ। ਉਹ ਕਹਿੰਦੇ ਕਿ ਜਿਹੜੇ ਵੀ ਘੱਟ ਜਿਨ੍ਹਾਂ ਦੇ ਕੋਲ ਜਿਹੜੀ ਜ਼ਮੀਨ ਆ ਕਿਸਾਨ ਨੇ, ਉਹਨਾਂ ਦੇ ਲਈ ਜਿਨ੍ਹਾਂ ਨੇ ਕਰਜ਼ੇ ਲਏ ਹੋਏ ਨੇ, ਚਾਹੇ ਉਹਨਾਂ ਨੇ ਆਪਣੇ ਪਰਿਵਾਰ ਦੇ ਕਿਸੇ ਕੰਮ ਦੇ ਲਈ ਲਏ ਨੇ, ਆਪਣੇ ਪਰਿਵਾਰ ਦੇ ਵਿੱਚ ਕੋਈ ਵੀ ਉਹਨਾਂ ਦਾ ਜਿਹੜਾ ਕੰਮ ਰਹਿੰਦਾ ਹੈ ਉਸ ਨੂੰ ਕਰਨ ਦੇ ਲਈ ਲਏ ਨੇ, ਆਪਣੀ ਖੇਤੀਬਾੜੀ ਦੀ ਜਿਹੜੀ ਜ਼ਮੀਨ ਆ ਉਸ ਨੂੰ ਅੱਗੇ ਤੋਰਨ ਲਈ, ਅੱਗੇ ਵਹਾਉਣ ਦੇ ਲਈ ਜਿਹੜੇ ਕਰਜ਼ੇ ਲਏ ਨੇ, ਉਹਨਾਂ ਦੇ ਲਈ ਇੱਕ ਸਥਾਈ ਆਯੋਗ ਬਣਾਇਆ ਜਾਵੇਗਾ ਜਿਹੜਾ ਤਫਤੀਸ਼ ਕਰੇਗਾ ਕਿ ਜੇਕਰ ਵਾਕਈ ਕਿਸਾਨ ਦੀ ਜ਼ਰੂਰਤ ਹੈ ਤੇ ਉਹ ਕਰਜ਼ਾ ਮੁਆਫੀ ਜਿਹੜਾ ਕਿਵੇਂ ਲੈ ਸਕਦਾ। ਹੁਣ ਜੇਕਰ ਇਹਨਾਂ ਦੋਨਾਂ ਹੀ ਭਾਸ਼ਣਾਂ ਦੀ ਤਹਿ ਦੇ ਵਿੱਚ ਜਾਈਏ ਤਾਂ ਇੱਕ ਅਸੀਂ ਗੱਲ ਕਰੀਏ, ਹਾਲਾਂਕਿ ਜੇਕਰ ਦੋਨਾਂ ਨੂੰ ਹੀ ਅਸੀਂ ਦੇਖੀਏ ਤਾਂ ਦੋਨਾਂ ਹੀ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ, ਪਰ ਜੇਕਰ ਤਹਿ ਦੇ ਵਿੱਚ ਜਾਈਏ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਆਪਣੇ ਭਾਸ਼ਣ ਦੇ ਦੌਰਾਨ ਕਿਸਾਨਾਂ ਦੇ ਲਈ ਕੋਈ ਵੀ ਅਜਿਹਾ ਵੱਡਾ ਜਿਹੜਾ ਐਲਾਨ ਨਹੀਂ ਕੀਤਾ ਜਿਹੜਾ ਕਿ priyanka gandhi ਆਪਣੇ ਭਾਸ਼ਣ ਦੇ ਦੌਰਾਨ ਕਿਸਾਨਾਂ ਦੇ ਲਈ ਕਰ ਗਏ, ਤੇ ਉਹ ਸੀ ਐਮਐਸਪੀ। ਦੇਖਣਾ ਲਾਜ਼ਮੀ ਹੋਵੇਗਾ ਕਿ ਕੀ ਵਾਕਿਆ ਹੀ ਉਹਨਾਂ ਦੇ ਲਈ ਜਿਸ ਤਰੀਕੇ ਨਾਲ ਜੇਕਰ congress ਪਾਰਟੀ ਦੀ ਸਰਕਾਰ ਆ ਜਾਂਦੀ ਹੈ ਤੇ ਉਹ ਸਾਰੀਆਂ ਚੀਜ਼ਾਂ ਅੱਗੇ ਵੱਲ ਤੁਰਨਗੀਆਂ। ਹੁਣ ਗੱਲਬਾਤ ਕਰ ਲੈਂਦੇ ਹਾਂ ਜੀ ਕਿੱਕਲੀ ਕਲੀਰ ਦੀ। ਤੁਸੀਂ ਸਾਰਿਆਂ ਨੇ ਵੈਬ ਚੈਨਲਸ ਦੇ ਰਾਹੀਂ, ਇਲੈਕਟ੍ਰੋਨਿਕ ਮੀਡੀਆ ਦੇ ਰਾਹੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਹੁਰਾਂ ਦੀ ਕਿੱਕਲੀ ਸੁਣੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸੁਖਬੀਰ ਦੇ ਉੱਤੇ ਤੰਜ ਕੱਸੇ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਤੰਜ ਕੱਸੇ, ਜਿਸ ਦੇ ਵਿੱਚ ਅਸੀਂ ਗੱਲ ਕਰੀਏ ਕਿ ਇਸ ਭਾਸ਼ਣ ਦੇ ਦੌਰਾਨ ਜਿਹੜਾ ਪਲਟਵਾਰ ਕਰਨ ਤੋਂ ਇਲਾਵਾ ਮੈਨੂੰ ਕੋਈ ਵੱਡੀ ਚੀਜ਼ ਨਜ਼ਰ ਨਹੀਂ ਆਈ। ਫਿਰ ਮੈਂ ਵੀ ਸੋਚਿਆ ਕਿਉਂ ਨਾ ਜਿਹੜਾ ਇੱਕ ਕਿੱਕਲੀ ਕਲੀਰ ਮੇਰੇ ਵੱਲੋਂ ਵੀ ਲਿਖ ਲਈ ਜਾਵੇ। ਮੁੱਖ ਮੰਤਰੀ ਸਾਹਿਬ ਹਮੇਸ਼ਾ ਹੀ ਆਪਣੇ ਪੰਜਾਬ ਦੇ ਲੋਕਾਂ ਨੂੰ ਬੜਾ ਪਿਆਰ ਕਰਦੇ ਨੇ ਤੇ ਹਮੇਸ਼ਾ ਹੀ ਕਹਿੰਦੇ ਨੇ ਕਿ ਮੈਨੂੰ ਚੰਗਾ ਲੱਗਦਾ ਹੈ ਕਿ ਤੁਸੀਂ ਮੈਨੂੰ ਬਾਈ ਜੀ ਕਹਿ ਕੇ ਬੁਲਾਇਆ ਕਰੋ, ਕਿ ਮੈਨੂੰ ਤੁਸੀਂ ਮੁੱਖ ਮੰਤਰੀ ਕਹਿ ਕੇ ਸੰਬੋਧਨ ਨਾ ਕਰੋ, ਮੈਨੂੰ ਤੁਸੀਂ ਬਾਈ ਜੀ ਕਹਿ ਕੇ ਬੁਲਾਇਆ ਕਰੋ। ਸੋ ਬਾਈ ਜੀ ਕਹਿ ਕੇ ਮੈਂ ਵੀ ਸੰਬੋਧਨ ਕਰਦੀ ਹਾਂ। ਬਾਈ ਜੀ, ਤੁਹਾਡੀ ਛੋਟੀ ਭੈਣ ਨੇ ਵੀ ਇੱਕ ਕਿੱਕਲੀ ਕਲੀਰ ਦੀ ਲਿਖੀ ਹੈ, ਸੋ ਬੇਨਤੀ ਹੈ ਤੇ ਮੇਰੀ ਇਸ ਬੇਨਤੀ ਨੂੰ ਕਬੂਲ ਕਰਨਾ ਤੇ ਇੱਧਰ ਜਰਾ ਜਿਹਾ ਜਰਾ ਥੋੜ੍ਹਾ ਜਿਹਾ ਗੌਰ ਫਰਮਾਨਾ ਕਿ ਨਾ ਕਹਾਣੀ ਸੁਖਬੀਰ ਨਾ ਕਿੱਕਲੀ ਕਲੀਰ ਲਿਖਿਓ, ਮਾਨ ਸਾਹਿਬ ਹੱਥਾਂ ਵਿੱਚ ਹਰਾ ਪੈਨ ਤੁਹਾਡੇ, ਸੋਹਣੀ ਪੰਜਾਬ ਦੀ ਤਕਦੀਰ ਲਿਖਿਓ। ਪੂਰਾ ਚੰਡੀਗੜ੍ਹ ਪੰਜਾਬ ਦਾ ਤੁਸੀਂ ਥੋੜ੍ਹੀ ਜਿਹੀ ਜਗ੍ਹਾ ਕਿਉਂ ਕੇਂਦਰ ਤੋਂ ਮੰਗਦੇ ਹੋ, ਸਮਝ ਨਾ ਆਉਂਦੀ ਮੈਨੂੰ ਕਿਉਂ ਹੱਕ ਪੰਜਾਬ ਦੇ ਸੂਲੀ ਉੱਤੇ ਟੰਗਦੇ ਹੋ। ਸਾਡਾ ਹੱਕ ਇੱਥੇ ਰੱਖ ਬਣ ਕੇ ਪੰਜਾਬ ਦੇ ਵੱਡੇ ਵਜ਼ੀਰ ਲਿਖਿਓ। ਮਾਨ ਸਾਹਿਬ ਹੱਥਾਂ ਵਿੱਚ ਹਰਾ ਪੈਨ ਤੁਹਾਡੇ, ਸੋਹਣੀ ਪੰਜਾਬ ਦੀ ਤਕਦੀਰ ਲਿਖਿਓ, ਸੋਹਣੀ ਪੰਜਾਬ ਦੀ ਤਕਦੀਰ ਲਿਖਿਓ। ਸੋ ਦਰਸ਼ਕੋ, ਮੈਨੂੰ ਲੱਗਦਾ ਹੈ ਕਿ ਇਹ ਵਾਰ ਪਲਟਵਾਰ ਦੀ ਸਿਆਸਤ, ਜਿਸ ਨੂੰ ਅਕਸਰ ਜਦੋਂ ਵੀ ਰੈਲੀਆਂ ਹੁੰਦੀਆਂ ਨੇ, ਨਾ ਸਿਰਫ ਮਾਨ ਸਾਹਿਬ ਵੱਲੋਂ ਸਗੋਂ ਹੋਰ ਵੀ ਬਹੁਤ ਸਾਰੇ ਨੇਤਾ ਜੀ, ਚਾਹੇ ਉਹ congress ਪਾਰਟੀ ਤੋਂ ਹੋਣ ਜਾਂ ਫਿਰ ਅਸੀਂ ਗੱਲ ਕਰ ਲਈਏ ਭਾਰਤੀ ਜਨਤਾ ਪਾਰਟੀ ਤੋਂ ਹੋਣ, ਆਮ ਆਦਮੀ ਪਾਰਟੀ ਤੋਂ ਹੋਣ, ਕਿਸੇ ਵੀ ਪਾਰਟੀ ਦੇ ਵੱਲੋਂ ਹੋਣ, ਅਜਿਹੇ ਜਿਹੜੇ ਨੇ ਭਾਸ਼ਣ ਦਿੱਤੇ ਜਾਂਦੇ ਨੇ ਜਿਹਦੇ ਵਿੱਚ ਜਨਤਾ ਦਾ ਕੋਈ ਭਲਾ ਨਹੀਂ ਹੈ। ਜਨਤਾ ਦਾ ਭਲਾ ਸਿਰਫ ਤੇ ਸਿਰਫ ਦੇਸ਼ ਦੇ ਵਿਕਾਸ ਦੇ ਨਾਲ ਹੈ, ਪੰਜਾਬ ਦੇ ਵਿਕਾਸ ਦੇ ਨਾਲ ਹੈ। ਮੈਂ ਗੱਲਬਾਤ ਆਗਾਜ਼ ਦੇ ਵਿੱਚ ਕੀਤੀ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਭਾਸ਼ਣ ਦੇ ਵਿੱਚ ਜਿਹੜਾ ਮਠਿਆਈ ਦਾ ਜ਼ਿਕਰ ਸੀ, ਮੰਗਲ ਸੂਤਰ ਦਾ ਜ਼ਿਕਰ ਸੀ, ਤੇ ਨਾਲ ਦੀ ਨਾਲ ਮੈਂ ਗੱਲ ਕੀਤੀ ਹੈ ਕਿ ਹਰਿਆਣੇ ਦੀ ਮੋਟੀ-ਮੋਟੀ ਰੋਟੀ ਦਾ ਜ਼ਿਕਰ ਸੀ। ਚੰਗਾ ਹੁੰਦਾ ਜੇਕਰ ਇਹ ਮੋਟੀ-ਮੋਟੀ ਰੋਟੀ ਦਾ ਜ਼ਿਕਰ ਉਹਨਾਂ ਕਿਸਾਨਾਂ ਨੂੰ ਨਾਲ ਰੱਖ ਕੇ ਕੀਤਾ ਜਾਂਦਾ ਜਿਹੜੇ ਇਹ ਅੰਨ ਨੂੰ ਉਗਾਉਂਦੇ ਨੇ, ਜਿਹੜੇ ਮੋਟੀ-ਮੋਟੀ ਰੋਟੀ ਜਿਹੜੀ ਹਰ ਘਰ ਦੇ ਵਿੱਚ ਜਿਹੜੀ ਪੱਕਦੀ ਆ, ਉਹ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਘਰਾਂ ਤੱਕ ਪਹੁੰਚਦੀ ਆ। ਕਿੰਨਾ ਖੂਨ ਪਸੀਨਾ ਇੱਕ ਕਿਸਾਨ ਦੀ ਇਸ ਕਮਾਈ ਦੇ ਦੌਰਾਨ ਹੁੰਦਾ ਏ, ਕਿੰਨਾ ਉਸਨੂੰ ਮਿੱਟੀ ਦੇ ਨਾਲ ਮਿੱਟੀ ਜਿਹੜਾ ਹੋਣਾ ਪੈਂਦਾ ਏ, ਤਾਂ ਕਿਤੇ ਜਾਣੇ ਕਿ ਜਦੋਂ ਅਨਾਜ ਪੈਦਾ ਹੁੰਦਾ ਏ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀ ਇਹ ਰੋਟੀ ਜਾਂਦੀ ਹੈ। ਲੇਕਿਨ ਕਿਸਾਨਾਂ ਦੀ ਉਹ ਗੱਲ ਬਿਲਕੁਲ ਨਜ਼ਰਅੰਦਾਜ਼ ਸੀ, ਲੇਕਿਨ ਸਿਰਫ ਤੇ ਸਿਰਫ ਸਵਾਦ ਕਿ ਹਰਿਆਣੇ ਦੀ ਮਠਿਆਈ ਬਹੁਤ ਸਵਾਦਿਸ਼ਟ ਹੈ ਤੇ ਨਾਲ ਦੀ ਨਾਲ ਜਿੱਤ ਸੀਧਾ ਸਾਦਾ ਖਾਣਾ ਉਹ ਮੇਰਾ ਹਰਿਆਣਾ ਗੱਲ ਕੀਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ। ਤੇ ਇੱਧਰ ਹੀ ਅਸੀਂ ਗੱਲ ਕਰੀਏ ਨਾਲ ਦੀ ਨਾਲ ਮੁੱਖ ਮੰਤਰੀ ਪੰਜਾਬ ਹੋਰਾਂ ਦੀ, ਕਿੱਕਲੀ ਕਲੀਰ ਦੀ ਜ਼ਰੂਰ ਸੁਣਾਓ ਮਾਨ ਸਾਹਿਬ, ਤੁਹਾਡੀਆਂ ਗੱਲਾਂ ਪੰਜਾਬ ਦੇ ਲੋਕ ਸੁਣਨਾ ਚਾਹੁੰਦੇ ਨੇ, ਪਰ ਜਦੋਂ ਹੁਣ ਤੁਹਾਡੇ ਹੱਥ ਹਰਾ ਪੈਨ ਹੈ ਤੇ ਉਸ ਹਰੇ ਪੈਨ ਦੇ ਚੱਲਦੇ ਹੋਏ ਜੇਕਰ ਤੁਸੀਂ ਪੰਜਾਬ ਦੀ ਸੋਹਣੀ ਤਕਦੀਰ ਲਿਖੋ, ਉਹ ਫੈਸਲੇ ਲਿਖ ਲਏ ਜਾਣ ਜਿਹਦੇ ਨਾਲ ਪੰਜਾਬ ਦੀ ਨੌਜਵਾਨੀ ਦਾ ਭਲਾ ਹੋਵੇ, ਪੰਜਾਬ ਦੀ ਕਿਸਾਨੀ ਦਾ ਭਲਾ ਹੋਵੇ, ਤਾਂ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਜ਼ਿਆਦਾ ਜਿਹੜੀ ਵਧੀਆ ਗੱਲ ਹੋਵੇਗੀ। ਗੱਲਬਾਤ ਕਰ ਲੈਣੇ ਹਾਂ ਜੀ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਪੰਡੋਰੀ ਦੀ। ਕੁਲਵੰਤ ਪੰਡੋਰੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਇੱਕ ਸਭਾ ਨੂੰ ਸੰਬੋਧਨ ਕਰਦੇ ਹੋਏ ਕਿਹਾ ਗਿਆ ਕਿ ਜਿਸ ਤਰੀਕੇ ਦੇ ਨਾਲ ਅਸੀਂ ਅਰਦਾਸ ਦੇ ਵਿੱਚ ਗੁਰਬਾਣੀ ਨੂੰ ਪੜ੍ਹਦੇ ਹਾਂ, ਜਿਸ ਦੇ ਵਿੱਚ ਜ਼ਿਕਰ ਕੀਤਾ ਜਾਂਦਾ ਹੈ ਕਿ ਨਿਓਟਿਆਂ ਦੀ ਓਟ ਨਿਆਸਰਿਆਂ ਦੇ ਆਸਰੇ, ਉਸੇ ਤਰੀਕੇ ਕੁਲਵੰਤ ਪੰਡੋਰੀ ਨੇ ਇਹਨਾਂ ਸਤਰਾਂ ਦਾ ਜ਼ਿਕਰ ਕਰਕੇ ਕਿਹਾ ਕਿ ਨਿਓਟਿਆਂ ਦੀ ਓਟ ਨਿਆਸਰਿਆਂ ਦੇ ਆਸਰੇ, ਯਾਨੀ ਕਿ ਕੁਲਵੰਤ ਪੰਡੋਰੀ ਨੇ ਕਿਹਾ ਕਿ ਕੇਜਰੀਵਾਲ ਅਤੇ ਭਗਵੰਤ ਮਾਨ ਇਸ ਤਰੀਕੇ ਦੇ ਨਾਲ ਕੰਮ ਕਰ ਰਹੇ ਨੇ। ਜਿਹੜੀਆਂ ਸਤਰਾਂ ਗੁਰਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਦੇ ਲਈ ਵਰਤੀਆਂ ਜਾਂਦੀਆਂ ਨੇ, ਉਹਨਾਂ ਨੂੰ ਕਿਸੇ ਆਮ ਇਨਸਾਨ, ਬੇਸ਼ੱਕ ਇੱਕ ਸੂਬੇ ਦੇ ਮੁੱਖ ਮੰਤਰੀ ਹੋਣ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ, ਤੇ ਨਾਲ ਦੀ ਨਾਲ ਗੱਲ ਕਰੀਏ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ, ਲੇਕਿਨ ਉਹਨਾਂ ਦੇ ਲਈ ਵੀ ਅਜਿਹੀ ਸ਼ਬਦਾਵਲੀ ਜਿਹੜੀ ਹੈਗੀ ਵਰਤੋਂ ਕਰਨੀ ਮਾੜੀ ਸੀ ਜਿਹੜੀ ਕਿ ਕੁਲਵੰਤ ਪੰਡੋਰੀ ਦੇ ਵੱਲੋਂ ਕੀਤੀ ਗਈ। ਇਸ ਤੋਂ ਪਹਿਲਾਂ ਦੀ ਵੀ ਗੱਲ ਕਰੀਏ ਤਾਂ ਅੰਮ੍ਰਿਤਾ ਵੜਿੰਗ ਦੇ ਵੱਲੋਂ ਵੀ ਜਿਹੜੀ ਹੈਗੀ ਗੱਲ ਕੀਤੀ ਗਈ ਸੀ ਕਿ ਮੈਂ ਗੁਰੂਆਂ ਦੇ ਪੰਜੇ ਦੇ ਲਈ ਵੋਟਾਂ ਮੰਗਣ ਆਈ ਹਾਂ। ਇਸ ਤੋਂ ਵੀ ਹੋਰ ਪਹਿਲਾਂ ਦੀ ਗੱਲ ਕਰ ਲਈਏ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਵੀ ਇਹ ਗੱਲ ਕਿਹਾ ਗਿਆ ਸੀ ਕਿ ਇਹ ਤੱਕੜੀ ਬਾਬੇ ਨਾਨਕ ਦੀ ਤੱਕੜੀ ਹੈ। ਆਪਣੇ ਸਿਆਸੀ ਲਾਹੇ ਦੇ ਲਈ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਤੇ ਧਰਮ ਨੂੰ ਆੜ ਬਣਾ ਕੇ ਵੋਟਾਂ ਮੰਗਣੀਆਂ, ਇਹ ਜਿਹੜਾ ਹੈਗਾ ਬਰਦਾਸ਼ਤਯੋਗ ਨਹੀਂ ਹੈ ਪੰਜਾਬ ਦੇ ਲੋਕ ਖਾਸ ਤੌਰ ਤੇ, ਕਿਉਂਕਿ ਧਰਮ ਦੇ ਵਿੱਚ ਹਰ ਇੱਕ ਇਨਸਾਨ ਦੀ ਬਹੁਤ ਜ਼ਿਆਦਾ ਆਸਥਾ ਹੈ। ਅਜਿਹੇ ਦੇ ਵਿੱਚ ਲੋਕਾਂ ਦੀਆਂ ਭਾਵਨਿਕ ਧਾਰਮਿਕ ਭਾਵਨਾਵਾਂ ਨੂੰ ਜਿਹੜਾ ਭੜਕਾਉਣਾ ਬੇਹੱਦ ਨਿੰਦਣਯੋਗ ਹੈ। ਤੇ ਇਸ ਤੋਂ ਬਾਅਦ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਵੀ ਇਸ ਦਾ ਜਿਹੜਾ ਹੈਗਾ ਨੋਟਿਸ ਲਿਆ ਗਿਆ ਹੈਗਾ ਤੇ ਉਹਨਾਂ ਨੇ ਕਿਹਾ ਕਿ ਸਿੱਖੀ ਦੀ ਜਿਹੜੀ ਪ੍ਰਥਾ ਹੈ, ਸਿੱਖੀ ਦੀ ਪ੍ਰਥਾ ਦੇ ਅਨੁਸਾਰ ਪਾਵਨ ਅਰਦਾਸ ਦਾ ਇੱਕ ਇੱਕ ਸ਼ਬਦ ਸਿੱਖਾਂ ਦੇ ਲਈ ਜਿਹੜਾ ਬਹੁਤ ਜ਼ਿਆਦਾ ਪਵਿੱਤਰ ਹੈ ਤੇ ਖਾਸ ਮਹੱਤਵ ਰੱਖਦਾ ਹੈ, ਉਸ ਨੂੰ ਕਿਸੇ ਆਮ ਇਨਸਾਨ ਦੇ ਲਈ ਵਰਤਿਆ ਨਹੀਂ ਜਾ ਸਕਦਾ। ਸੁਭਾਵਿਕ ਹੈ ਕਿ ਉਹਨਾਂ ਦੇ ਉੱਤੇ ਜਿਹੜੀ ਹੈਗੀ ਕਰੜੀ ਕਾਰਵਾਈ ਕਰਨੀ ਬਣਦੀ ਹੈ, ਜਿਹੜੀ ਕਿ ਕੀਤੀ ਜਾਣੀ ਆਉਣ ਵਾਲੇ ਸਮੇਂ ਦੇ ਵਿੱਚ ਦਿਖਾਈ ਵੀ ਦੇਵੇਗੀ। ਗੱਲਬਾਤ ਕਰ ਲੈਂਦੇ ਹਾਂ ਜੀ, ਕੁਲਵੰਤ ਪੰਡੋਰੀ ਹੋਰਾਂ ਦੀ ਗੱਲ ਕਰ ਲਈ ਹੈ ਤੇ ਨਾਲ ਦੀ ਨਾਲ ਅਸੀਂ ਗੱਲ ਕਰ ਲਈ ਆ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਕਿੱਕਲੀ ਕਲੀਰ ਦੀ। ਮੈਂ ਪ੍ਰੋਗਰਾਮ ਦੇ ਆਗਾਜ਼ ਦੇ ਵਿੱਚ ਗੱਲ ਕੀਤੀ ਸੀ, ਹੁਣ ਜਦੋਂ ਅਸੀਂ ਅੱਜ ਤਰੀਕ ਤੇਈ ਤਰੀਕ ਹੋ ਗਈ ਆ, ਮਹਿਜ਼ ਸੱਤ ਦਿਨ ਬਾਕੀ ਨੇ election ਦੇ ਵਿੱਚ। ਇਹਨਾਂ ਸੱਤਾਂ ਦਿਨਾਂ ਦੇ ਦੌਰਾਨ ਵੀ ਜੇਕਰ ਮੈਂ ਖਾਸ ਤੌਰ ਤੇ ਪੰਜਾਬ ਦੀ ਰਾਜਨੀਤੀ ਦੀ ਗੱਲ ਕਰਾਂ ਤਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੋਈ ਵੀ ਇੱਕ ਜਿਹੜਾ ਹੈਗਾ ਮੁੱਦਾ ਬਣਦਾ ਹੋਇਆ ਦਿਖਾਈ ਨਹੀਂ ਦਿੱਤਾ, ਕਿਉਂਕਿ ਜੇਕਰ ਗੱਲ ਕਰੀਏ ਮੁੱਦਿਆਂ ਦੀ ਤਾਂ ਪੰਜਾਬ ਦੇ ਵਿੱਚ ਮੁੱਦਿਆਂ ਦੀ ਭਰਮਾਰ ਹੈ।
ਸ਼ੁਰੂਆਤ ਮੈਂ ਆਪਣੇ ਹਲਕੇ ਲੁਧਿਆਣੇ ਤੋਂ ਕਰਾਂ ਕਰਾਂ ਤਾਂ ਲੁਧਿਆਣੇ ਦੇ ਵਿੱਚ ਬੁੱਢਾ ਨਾਲਾ, ਇੰਡਸਟਰੀ, ਟ੍ਰੈਫਿਕ ਦੀ ਸਮੱਸਿਆ। ਇਧਰੋਂ ਪਟਿਆਲੇ ਤੋਂ ਅਸੀਂ ਗੱਲ ਕਰੀਏ ਤਾਂ ਪਟਿਆਲੇ ਦੇ ਉੱਤੇ ਘੱਗਰ ਦਰਿਆ ਤੇ ਪਟਿਆਲੇ ਦੀਆਂ ਹੋਰ ਸਾਰੀਆਂ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ। ਪੂਰੇ ਪੰਜਾਬ ਭਰ ਦੀ ਅਸੀਂ ਗੱਲ ਕਰ ਲਈਏ ਤਾਂ ਬੇਅਦਬੀ ਦਾ ਜਿਹੜਾ ਮੁੱਦਾ ਹੈਗਾ, ਹਾਲੇ ਤੱਕ ਦੋ ਸਰਕਾਰਾਂ ਚਲੀਆਂ ਗਈਆਂ, ਇੱਕ ਸਰਕਾਰ ਚਲਦੀ ਪਈ ਆ, ਲੇਕਿਨ ਬੇਅਦਬੀ ਦਾ ਮੁੱਦਾ ਹੱਲ ਨਹੀਂ ਹੋਇਆ। ਨਾਲ ਹੀ ਅਸੀਂ ਗੱਲ ਕਰ ਲਈਏ, ਘਰਾਂ ਘਰਾਂ ਦੇ ਵਿੱਚ ਸੱਥਰ ਵਿਛੇ ਪਏ ਨੇ, ਚਿੱਟਾ ਘਰ ਘਰ ਕਿਸ ਤਰੀਕੇ ਦੇ ਨਾਲ ਸ਼ਰੇਆਮ ਜਿਹੜਾ ਵਿਕਦਾ ਪਿਆ ਏ, ਉਹ ਜਿਹੜਾ ਮੁੱਦਾ ਹੱਲ ਨਹੀਂ ਹੋਇਆ। ਨਾਲ ਹੀ ਅਸੀਂ ਗੱਲ ਕਰ ਲਈਏ, ਪਿਛਲੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਦੋਸ਼ ਲੱਗਦੇ ਆ ਰਹੇ ਨੇ ਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਅਮਨੋ ਕਾਨੂੰਨ ਦੀ ਜਿਹੜੀ ਸਥਿਤੀ ਆ, ਉਹਦਾ ਹਾਲ ਬਹੁਤ ਬੁਰਾ ਏ, ਮੰਦੜਾ ਹਾਲ ਹੈ। ਇਹਦੇ ਵੱਲ ਧਿਆਨ ਦਿੱਤਾ ਜਾਵੇ, ਇਹ ਵੀ ਮੁੱਦਾ ਹਲੇ ਤੱਕ ਨਹੀਂ ਬਣਿਆ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਮੰਗ ਕੀਤੀ ਜਾ ਰਹੀ ਸੀ, ਗੱਲ ਕਰੀਏ ਮੋਹਾਲੀ ਦੀ ਤੇ ਉੱਥੇ ਵੀ ਕੌਮੀ ਇਨਸਾਫ ਮੋਰਚਾ ਜਿਹੜਾ ਚੱਲ ਰਿਹਾ ਸੀ, ਲੇਕਿਨ ਉਸ ਦੇ ਬਾਬਤ ਵੀ ਕਿਸੇ ਵੀ ਆਗੂ ਦੇ ਵੱਲੋਂ ਵੱਡੇ ਤੌਰ ਤੇ ਇਹਦੇ ਬਾਬਤ ਗੱਲ ਨਹੀਂ ਕੀਤੀ ਗਈ। ਟ੍ਰੈਫਿਕ ਦੀ ਸਮੱਸਿਆ ਹੈ, ਬੱਚਿਆਂ ਦੀਆਂ ਜੇਕਰ ਅਸੀਂ ਗੱਲ ਕਰੀਏ ਤੇ ਸਕੂਲਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਫੀਸਾਂ ਬਟੋਰੀਆਂ ਜਾਂਦੀਆਂ ਨੇ, ਉਹ ਸਮੱਸਿਆ ਹੈ। ਆਮ ਬੰਦੇ ਦੀਆਂ ਜਿਹੜੀਆਂ ਸਮੱਸਿਆਵਾਂ ਬਹੁਤਾਤ ਦੇ ਵਿੱਚ ਨੇ। ਨਾਲ ਹੀ ਅਸੀਂ ਗੱਲ ਕਰ ਲਈਏ ਮਹਿੰਗਾਈ ਦੀ, ਇੱਕ ਸਮੇਂ ਦੇ ਵਿੱਚ ਜਿਹੜਾ ਸਿਲੰਡਰ ਮਹਿਜ਼ ਤੇ ਮਹਿਜ਼ ਢਾਈ ਸੌ ਰੁਪਏ, ਸਾਢੇ ਤਿੰਨ ਸੌ ਰੁਪਏ ਦੇ ਵਿੱਚ ਵਿਕਦਾ ਸੀ, ਅੱਜ ਉਹੀ ਸਿਲੰਡਰ ਗਿਆਰਾਂ ਸੌ ਰੁਪਏ, ਬਾਰਾਂ ਸੌ ਰੁਪਏ ਨੂੰ ਮਿਲਦਾ ਏ। ਮਹਿੰਗਾਈ ਕਿਸ ਕਦਰ ਵੱਧ ਰਹੀ ਹੈ। ਨਾਲ ਦੀ ਨਾਲ ਅਸੀਂ ਗੱਲ ਕਰ ਲਈਏ ਬੇਰੋਜ਼ਗਾਰੀ ਦੀ, ਬੇਰੋਜ਼ਗਾਰੀ ਦਿਨ ਬ ਦਿਨ ਲਗਾਤਾਰ ਵੱਧਦੀ ਜਾ ਰਹੀ ਹੈ, ਲੇਕਿਨ ਕਿਸੇ ਵੀ ਸਰਕਾਰ ਦੇ ਵੱਲੋਂ ਉਸ ਬਾਬਤ ਉਸ ਤਰੀਕੇ ਦੇ ਨਾਲ ਜਿਹੜੀ ਆਵਾਜ਼ ਉਠਾਈ ਨਹੀਂ ਗਈ ਕਿ ਬੇਰੋਜ਼ਗਾਰੀ ਨੂੰ ਖਤਮ ਕੀਤਾ ਜਾਵੇ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਗੱਲ ਕਰਦੇ ਨੇ, ਦਾਅਵਾ ਕਰਦੇ ਨੇ, ਵਾਅਦਾ ਕਰਦੇ ਨੇ ਕਿ ਉਹਨਾਂ ਨੇ ਚਾਲੀ ਹਜ਼ਾਰ ਲੋਕਾਂ ਨੂੰ ਨੌਕਰੀਆਂ ਦੇ ਦਿੱਤੀਆਂ ਨੇ। ਸੁਭਾਵਿਕ ਹੈ ਕਿ ਦੂਜੀ ਪਾਰਟੀ ਦੇ ਵੱਲੋਂ ਜਿਹੜਾ ਉਹਦੇ ਤੇ ਗੱਲ ਚੁੱਕੀ ਜਾਣੀ ਸੀ, ਸੁਖਪਾਲ ਖਹਿਰਾ ਹੁਣੇ ਨੇ ਇਹ ਗੱਲ ਚੁੱਕ ਲਈ ਤੇ ਉਹਨਾਂ ਨੇ ਕਹਿ ਦਿੱਤਾ ਕਿ ਜੇਕਰ ਤੁਸੀਂ ਚਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ ਨੇ ਤਾਂ ਉਹਨਾਂ ਚਾਲੀ ਹਜ਼ਾਰ ਨੌਕਰੀਆਂ ਦੇ ਵਿੱਚ ਪੰਜਾਬੀ ਕਿੱਥੇ ਨੇ? ਨਾਲ ਹੀ ਉਹਨਾਂ ਨੇ ਮੁੱਦਾ ਚੁੱਕ ਲਿਆ ਕਿ ਪ੍ਰਵਾਸੀ ਭਾਈ ਜਿਹੜੇ ਕਿ ਗੈਰ ਪੰਜਾਬੀ ਨੇ, ਕੀ ਤੁਸੀਂ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਨੇ? ਨਾਲ ਹੀ ਉਹਨਾਂ ਨੇ ਪਹਿਲਾਂ ਤੋਂ ਹੀ ਜਿਹੜੀ ਇੱਕ ਲੈਟਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਪੰਜਾਬ ਨੂੰ ਲਿਖਿਆ ਸੀ ਕਿ ਪੰਜਾਬ ਦੇ ਵਿੱਚ ਗੈਰ ਪੰਜਾਬੀਆਂ ਨੂੰ ਜ਼ਮੀਨ ਖਰੀਦਣ ਦਾ ਅਧਿਕਾਰ ਨਾ ਹੋਵੇ, ਗੈਰ ਪੰਜਾਬੀਆਂ ਨੂੰ ਉਸ ਤਰੀਕੇ ਦੇ ਨਾਲ ਪੰਜਾਬ ਵਿੱਚ ਵਿਚਰਨ ਦਾ ਅਧਿਕਾਰ ਨਾ ਹੋਵੇ ਜਿਸ ਤਰੀਕੇ ਦੇ ਨਾਲ ਇੱਥੋਂ ਦੇ ਰਹਿਣ ਵਾਲੇ ਵਸਨੀਕ ਕਰਦੇ ਨੇ। ਉਹ ਕਹਿੰਦੇ ਕਿ ਜਿਸ ਤਰੀਕੇ ਹਿਮਾਚਲ ਤੇ ਨਾਲ ਦੀ ਨਾਲ ਜੇਕਰ ਗੱਲ ਕਰੀਏ ਜਿਸ ਤਰੀਕੇ ਨਾਲ ਗੁਜਰਾਤ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਤਾਂ ਸੁਖਪਾਲ ਖਹਿਰਾ ਦੀ ਗੱਲ ਦੇ ਉੱਤੇ ਪਲਟਵਾਰ ਕੀਤਾ ਗਿਆ ਨਾ ਕਿ congress ਪਾਰਟੀ ਨਹੀਂ ਚਾਹੁੰਦੀ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਹੋਣ, ਬਿਹਾਰੀ ਹੋਣ। ਬਿਹਾਰ ਦੇ ਵਿੱਚ ਸੰਬੋਧਨ ਕਰਦੇ ਹੋਏ ਉਹਨਾਂ ਨੇ ਇਹ ਗੱਲ ਕੀਤੀ ਸੀ। ਹਾਲਾਂਕਿ ਜੇਕਰ ਅਸੀਂ ਗੱਲ ਕਰ ਗੱਲ ਕਰੀਏ, ਇਹਦੀ ਤਹਿ ਦੇ ਵਿੱਚ ਜਾਈਏ ਤੇ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕੱਦ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਤੇ ਸੁਖਪਾਲ ਖਹਿਰਾ ਇੱਕ ਸਿਰਫ ਤੇ ਸਿਰਫ ਐਮਐਲਏ, ਐਮਐਲਏ ਦੇ ਪੱਧਰ ਤੱਕ ਆ ਕੇ ਇਸ ਤਰੀਕੇ ਦੇ ਨਾਲ ਬਿਆਨਬਾਜ਼ੀ ਕਿਉਂ? ਸਿਰਫ ਤੇ ਸਿਰਫ ਕਿਉਂਕਿ ਚੱਲ ਰਹੀਆਂ ਨੇ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ, ਵੋਟਾਂ ਦੇ ਲੈਣ ਦੇ ਲਈ, ਵੋਟਰਾਂ ਨੂੰ ਆਪਣੇ ਵੱਲ ਭਰਮਾਉਣ ਦੇ ਲਈ। ਅੱਜ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲਾ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਉੱਥੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਿਸਾਨਾਂ ਦੇ ਵੱਲੋਂ ਜਿਵੇਂ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ, ਵਿਰੋਧ ਕਰਨ ਦੇ ਲਈ ਕਿਸਾਨ ਤਿਆਰ ਨੇ। ਤੇ ਨਾਲ ਦੀ ਨਾਲ ਗੱਲ ਕਰੀਏ congress ਪਾਰਟੀ ਦੀ, congress ਮਹਿਲਾ ਪ੍ਰਧਾਨ ਹਰਸ਼ਰਨ ਗੁਰਸ਼ਰਨ ਰੰਧਾਵਾ ਦੀ, ਤਾਂ ਉਹਨਾਂ ਦੇ ਵੱਲੋਂ ਵੀ ਆਪਣੀਆਂ ਮਹਿਲਾਵਾਂ ਨੂੰ ਨਾਲ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਕਾਲੀਆਂ ਝੰਡੀਆਂ ਲੈ ਕੇ ਜਿਹੜਾ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਸਿਆਸਤ ਵੀ ਭਖ ਰਹੀ ਆ। ਕਿਸਾਨਾਂ ਨੂੰ ਉਸ ਰੈਲੀ ਦੇ ਵਿੱਚ ਨੇੜੇ ਤੱਕ ਨਹੀਂ ਜਿਹੜਾ ਫਟਕਣ ਦਿੱਤਾ ਗਿਆ, ਲੇਕਿਨ ਕਿਸਾਨ ਲਗਾਤਾਰ ਉਸ ਵੇਲੇ ਵੀ ਜਦੋਂ ਇੱਕ ਵਾਰੀ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਆਏ ਸੀ, ਉਦੋਂ ਵੀ ਕਿਸਾਨਾਂ ਨੇ ਵਿਰੋਧ ਕੀਤਾ ਸੀ, ਹੁਣ ਵੀ ਕਿਸਾਨਾਂ ਨੇ ਵਿਰੋਧ ਕੀਤਾ ਏ। ਸ਼ਾਇਦ ਇਹੀ ਇੱਕ ਵੱਡਾ ਕਾਰਨ ਵੀ ਹੈ ਕਿ ਪੰਜਾਬ ਦੇ ਵਿੱਚ ਆਖਰੀ ਗੇੜ ਦੀਆਂ ਵੋਟਾਂ ਪੈ ਰਹੀਆਂ ਨੇ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਚੀਜ਼ ਨੂੰ ਚੰਗੀ ਤਰ੍ਹਾਂ ਅਤੇ ਭਲੀ ਭਾਂਤ ਸਮਝਦੇ ਸਨ ਕਿ ਜੇਕਰ ਪੰਜਾਬ ਦੇ ਵਿੱਚ election ਪਹਿਲਾਂ ਕਰਵਾ ਲਈ ਗਈ ਤਾਂ ਇਸ ਦਾ ਖਮਿਆਜਾ, ਕਿਉਂਕਿ ਜੇਕਰ ਅਸੀਂ ਗੱਲ ਕਰੀਏ ਕਿਸਾਨ ਅੰਦੋਲਨ ਦੀ ਤਾਂ ਵੱਡੀ ਪੱਧਰ ਤੇ ਪੰਜਾਬ ਤੋਂ ਪਹਿਲਾਂ ਉੱਠਦਾ ਹੈ। ਹਾਲਾਂਕਿ ਪੂਰੇ ਹੀ ਦੇਸ਼ ਭਰ ਦੇ ਵੱਖ-ਵੱਖ ਹਿੱਸਿਆਂ ਤੋਂ ਕਿਸਾਨ ਕਿਸਾਨ ਅੰਦੋਲਨ ਦੇ ਦੌਰਾਨ ਸ਼ਾਮਿਲ ਹੋਏ, ਲੇਕਿਨ ਵੱਡਾ ਵਿਰੋਧ ਜੇਕਰ ਦੇਖਣ ਨੂੰ ਅਸੀਂ ਕਹੀਏ ਮਿਲਿਆ ਤਾਂ ਉਹ ਪੰਜਾਬ ਤੋਂ ਮਿਲਿਆ ਸੀ। ਇਸੇ ਕਰਕੇ ਹੀ ਕਿ ਕਿਸੇ ਵੀ ਤਰੀਕੇ ਦਾ ਜਿਹੜਾ ਖਮਿਆਜਾ ਨਾ ਭੁਗਤਣਾ ਪਵੇ, ਆਖਰੀ ਗੇੜ ਦੇ ਵਿੱਚ ਜਿਹੜੀ ਆ ਪੰਜਾਬ ਦੀਆਂ election ਰੱਖੀਆਂ ਗਈਆਂ ਸੀ। ਪਰ ਬਾਵਜੂਦ ਉਸ ਦੇ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਇੱਥੇ ਪੰਜਾਬ ਦੇ ਵਿੱਚ ਨੇ ਤੇ ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਗੱਲਬਾਤ ਕਰਾਂਗੇ ਮਹਾਰਾਣੀ ਪਰਨੀਤ ਕੌਰ ਦੀ। ਮਹਾਰਾਣੀ ਪਰਨੀਤ ਕੌਰ ਜਿਹੜੇ ਕਿ congress ਨੂੰ ਛੱਡ ਕੇ ਇੱਧਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਨੇ। ਉਹਨਾਂ ਦੇ ਪਤੀ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਪੰਜਾਬ ਸਨ ਤੇ ਲੋਕਾਂ ਦਾ ਕਹਿਣਾ ਇਹ ਹੈ, ਖਾਸ ਤੌਰ ਤੇ ਵਿਰੋਧੀ ਧਿਰਾਂ ਦਾ ਕਹਿਣਾ ਇਹ ਹੈ ਕਿ ਕੈਪਟਨ ਅਮਰਿੰਦਰ ਸਿੰਘ ਭਾਵੇਂ ਕਿ congress ਪਾਰਟੀ ਦੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਸੀ, ਲੇਕਿਨ ਉਹਨਾਂ ਦੀ ਜ਼ਿਆਦਾ ਨੇੜਤੀ ਨੇੜਤਾ ਜਿਹੜੀ ਸੀਗੀ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਸੀ। ਚਲੋ ਖੈਰ, ਜੋ ਵੀ ਹੋਇਆ ਸਾਰਾ ਘਟਨਾਕ੍ਰਮ ਤੁਹਾਡੇ ਸਾਹਮਣੇ ਹੈ, ਕਿਸ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ। ਲੇਕਿਨ ਹੁਣ ਜਦੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ ਤਾਂ ਲੰਬਾ ਸਮਾਂ ਮਹਾਰਾਣੀ ਪਰਨੀਤ ਕੌਰ congress ਦੇ ਵਿੱਚ ਬਣੇ ਰਹੇ। ਫਿਰ ਆਖਿਰਕਾਰ ਉਹ ਵੀ ਆਪਣੇ ਪਰਿਵਾਰ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਹੀ ਗਏ, ਕਿਉਂਕਿ ਪਰਿਵਾਰ ਪਹਿਲਾਂ ਜਾ ਚੁੱਕਿਆ ਸੀ, ਪਰਿਵਾਰ ਦੇ ਨਾਲ ਚੱਲਣਾ ਹੀ ਪੈਣਾ ਸੀ ਤੇ ਫਿਰ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ। ਅੱਜ ਪੱਤਰਕਾਰਾਂ ਦੇ ਵੱਲੋਂ ਉੱਥੇ ਮਹਾਰਾਣੀ ਪਰਨੀਤ ਕੌਰ ਨੂੰ ਸਵਾਲ ਕੀਤਾ ਗਿਆ ਕਿ ਕਿਸਾਨ ਤੁਹਾਡੇ ਨਾਲ ਨਾਰਾਜ਼ ਚੱਲ ਰਹੇ ਨੇ, ਤਾਂ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਇਹ ਵੀ ਸੀ ਕਿ ਹਾਂ, ਕਿਸਾਨਾਂ ਨੂੰ ਇਹ ਲੱਗਦਾ ਹੈ ਕਿ ਮੈਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੀ ਗਈ ਹਾਂ, ਇਸ ਲਈ ਉਹ ਮੇਰਾ ਵਿਰੋਧ ਕਰ ਰਹੇ ਨੇ। ਪਰ ਉਹਨਾਂ ਨੇ ਕਿਹਾ ਕਿ ਮੈਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਬੇਸ਼ੱਕ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੀ ਗਈ ਹਾਂ, ਲੇਕਿਨ ਕਿਸਾਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਖਤਮ ਕੀਤਾ ਜਾਵੇਗਾ, ਮੈਂ ਆਪ ਜਾ ਕੇ ਇਹਨਾਂ ਸਮੱਸਿਆਵਾਂ ਨੂੰ ਖਤਮ ਕਰਾਂਗੀ। ਪਰ ਹਾਲ ਦੀ ਘੜੀ ਜਿਸ ਤਰੀਕੇ ਦੀ ਹੁੱਲੜਬਾਜ਼ੀ ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਇਹ ਠੀਕ ਨਹੀਂ ਹੈ। ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਟਾਈਮਿੰਗ ਆ ਉਹ ਵੀ ਸਹੀ ਨਹੀਂ ਆ। ਉਹਨਾਂ ਨੇ ਕਿਹਾ ਕਿਉਂਕਿ ਹੁਣ ਜਿਹੜੀ ਹੈਗੀ ਸਰਕਾਰ ਨਹੀਂ ਹੈ, ਜਦੋਂ ਸਰਕਾਰ ਬਣ ਜਾਵੇਗੀ ਉਦੋਂ ਹੀ ਕਿਸੇ ਮਸਲੇ ਦਾ ਹੱਲ ਹੋ ਸਕੇਗਾ। ਇਸ ਲਈ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਅਜਿਹਾ ਕਰਨ ਤੋਂ ਜਿਹੜਾ ਹੈਗਾ ਗੁਰੇਜ਼ ਕੀਤਾ ਜਾਵੇ, ਉਹਨਾਂ ਨੂੰ ਜਿਹੜਾ ਹੈਗਾ ਚੋਣ ਪ੍ਰਚਾਰ ਕਰਨ ਦਿੱਤਾ ਜਾਵੇਗਾ। ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਪਟਿਆਲਾ ਦੀ ਧਰਤੀ ਤੇ ਨੇ, ਤਾਂ ਉਹਨਾਂ ਦੇ ਵੱਲੋਂ ਕਿਸਾਨਾਂ ਦੇ ਲਈ ਕੀ ਕਿਸੇ ਤਰੀਕੇ ਦਾ ਕੋਈ ਐਲਾਨ ਹੁੰਦਾ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਲਗਾਤਾਰ ਨਜ਼ਰ ਬਣੀ ਰਹੇਗੀ। ਕੱਲ੍ਹ ਇਸੇ ਸਮੇਂ ਇਸੇ ਚੈਨਲ ਤੇ ਮੈਂ ਫਿਰ ਤੋਂ ਮੈਂ ਫਿਰ ਤੋਂ ਹੋਵਾਂਗੀ ਹਾਜ਼ਰ, ਲੈ ਕੇ ਕੁਝ ਇੱਕ ਟਿੱਪਣੀਆਂ ਨਿਚੋੜ। ਤਦ ਤੱਕ ਲਈ ਮੈਨੂੰ Hardeep Kaur ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।